ਜੀ, ਕੀ ਨਾਂ ਤੁਹਾਡਾ?
ਭਾਈ, ਮੇਰਾ ਨਾਮ ਹੈ ਸ਼ਿਵ ਕੁਮਾਰ।
ਇਹ ਪੈਟਰੋਲ ਪੰਪ ਕਿੱਥੇ ਹੀ ਹੈਗਾ ਵਾ ਲੋਕੇਸ਼ਨ?
ਭਾਈ, ਇਹ HRA school ਦੇ ਸਾਹਮਣੇ ਪੈਟਰੋਲ ਪੰਪ ਆ ਤੇ ਮਾਨੀ ਰੋਡ ਆ, ਬਾਈਪਾਸ, JS filling station ਨਾਮ ਜੇ ਇਹਦਾ।
ਬਾਈਪਾਸ ਤੇ। ਕੀ ਰਾਤੀ ਘਟਨਾ ਹੋਈ ਜਿਹੜੀ ਪੈਟਰੋਲ ਪਾ ਕੇ?
ਭਾਈ, ਕਰੀਬ 10:30 ਵਜੇ ਦੇ ਕਰੀਬ ਇੱਕ ਗੱਡੀ ਆਈ i20, ਉਹਦੇ ਵਿੱਚ ਉਹਨਾਂ ਨੇ ਤੇਲ ਪਵਾਇਆ 3500 ਰੁਪਏ ਦਾ। ਤੇਲ ਪਵਾ ਕੇ ਭਾਈ ਆਪਾਂ ਨੋਜ਼ਲ ਰੱਖਣ ਗਏ ਆ, ਢੱਕਣ ਵੀ ਨਹੀਂ ਬੰਦ ਕੀਤਾ ਤੇ ਉਹ ਗੱਡੀ ਭਜਾ ਕੇ ਲੈ ਗਏ।
ਕੌਣ ਕੌਣ, ਕਿੰਨੇ ਕੁ ਜਣੇ ਆਏ ਅੰਦਾਜ਼ਾ, ਗੱਡੀ 'ਚ ਕੌਣ ਕੌਣ ਸੀ?
ਭਾਈ, ਇੱਕ ਲੜਕਾ ਸੀ, ਦੋ ਲੜਕੀਆਂ ਸੀ ਨਾਲ, ਤਿੰਨ ਜਣੇ ਸੀ ਭਾਈ ਉਹ।
ਗੱਡੀ ਕਿਹੜੀ?
ਆਣ ਕੇ ਕਹਿੰਦੇ ਕਿ ਤੇਲ ਪਾ ਦਿਓ, 3500 ਰੁਪਏ ਦਾ ਤੇਲ ਪਾ ਦਿਓ। ਤੇਲ ਪਾਤਾ ਭਾਈ, ਹਲੇ ਨੋਜ਼ਲ ਕੱਢ ਕੇ ਰੱਖੀ ਆ ਤੇ ਗੱਡੀ ਭਜਾ ਲਈ। ਢੱਕਣ ਲਾਉਣ ਦਾ ਮੌਕਾ ਵੀ ਨਹੀਂ ਦਿੱਤਾ ਉਹਨਾਂ ਨੇ।
ਢੱਕਣ ਵੀ ਲਾਉਣਾ ਮੁੱਕਾ ਜੀ।
ਢੱਕਣ ਦਾ ਮੌਕਾ ਨਹੀਂ ਦਿੱਤਾ।
ਤੁਸੀਂ ਕੋਸ਼ਿਸ਼ ਕੀਤੀ ਉਹ ਰੋਕਣ ਦੀ ਜਗ੍ਹਾ?
ਭਾਈ, ਆਵਾਜ਼ਾਂ ਮਾਰੀਆਂ ਬੜੀਆਂ, ਪਰ ਗੱਡੀ ਭਜਾ ਲਈ ਉਹਨਾਂ ਨੇ।
ਪਤਾ ਲੱਗਾ ਮਤਲਬ ਕੌਣ ਲੱਗਦਾ ਵਾ ਪਹਿਲਾਂ ਵੀ ਇੱਦਾਂ ਦੀ ਘਟਨਾ ਹੋਈ ਤੁਹਾਡੇ ਜਾਂ?
ਨਹੀਂ ਭਾਈ, ਪਹਿਲੇ ਨਹੀਂ ਕਦੀ ਹੋਇਆ, ਪਹਿਲੀ ਵਾਰੀ ਚਾਂਸ ਹੋਇਆ ਜੀ।
ਕਿੱਧਰ ਨੂੰ ਗਏ, ਕੁਛ ਵੇਖਿਆ ਮਗਰ ਕਿਹੜੀ ਸਾਈਡ ਨੂੰ ਚੱਲ ਗਏ?
ਭਾਈ, ਇਹ ਗਏ ਆ ਪਠਾਨਕੋਟ ਰੋਡ ਨੂੰ।
ਪਠਾਨਕੋਟ ਵੱਲ ਨੂੰ ਚੱਲ ਗਏ।
ਹਾਂਜੀ।
ਆਏ ਕਿੱਧਰੋਂ ਉਹ ਵੇਖਿਆ ਜੀ?
ਆਏ ਭਾਈ ਅੰਮ੍ਰਿਤਸਰ ਰੋਡ ਤੋਂ।
ਅੰਮ੍ਰਿਤਸਰ ਤੋਂ ਪਠਾਨਕੋਟ।
ਹਾਂਜੀ।
ਪੁਲਿਸ ਨੂੰ ਫਿਰ ਕੀਤਾ ਗਿਆ ਸੂਚਿਤ?
ਹਾਂਜੀ ਭਾਈ।
ਗੱਡੀ ਕਿਹੜੀ ਉਹ ਵਾਲੀ?
i20 ਭਾਈ।
ਕਿੰਨੇ ਦਾ ਪੈਟਰੋਲ ਪਾਇਆ ਸੀ?
3500 ਰੁਪਏ ਭਾਈ, ਡੀਜ਼ਲ ਪਵਾਇਆ, ਡੀਜ਼ਲ।
ਡੀਜ਼ਲ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ, ਕਿੰਨੇ ਕੁ ਵਜੇ ਦੀ?
ਇਹ ਭਾਈ 10:30 ਵਜੇ ਦੀ।
ਰਾਤ?
ਹਾਂਜੀ, ਰਾਤ 10:30 ਵਜੇ।